ਰੈਡੀ। ਚੌਥੀ ਜਮਾਤ ਵਿੱਚ ਪੜ੍ਹਦਾ ਰਾਹੁਲ ਸੋਚ ਰਿਹਾ ਸੀ ਕਿ ਇਸ ਵਾਰ ਮਨੂ ਨਾਲ ਅਜਿਹੀ ਹੋਲੀ ਖੇਡਾਂਗਾ ਕਿ ਉਹ ਯਾਦ ਰੱਖੇਗਾ ਡੰਡੀ। ਗੋਹਾ ਹੋਲੀ ਡੰਡੀ। ਪਤਾ ਨਹੀਂ ਉਹ ਮੋਬਾਈਲ ਉੱਤੇ ਕਿਹੜੇ-ਕਿਹੜੇ ਦੋਸਤਾਂ ਨਾਲ ਕਿਵੇਂ-ਕਿਵੇਂ ਹੋਲੀ ਖੇਡਣ ਦੀਆਂ ਯੋਜਨਾਵਾਂ ਬਣਾ ਰਿਹਾ ਸੀ ਡੰਡੀ। ਮੰਮੀ ਨੂੰ ਉਸ ਦੀਆਂ ਸ਼ਰਾਰਤਾਂ ਦਾ ਪਤਾ ਲੱਗ ਚੁੱਕਿਆ ਸੀ ਡੰਡੀ। ਰਾਹੁਲ ਨੂੰ ਫ਼ਜ਼ੂਲਖ਼ਰਚੀ ਦਾ ਬੜਾ ਸ਼ੌਕ ਸੀ ਡੰਡੀ। ਜਦੋਂ ਵੀ ਉਸ ਨੂੰ ਜੇਬ ਖ਼ਰਚ ਮਿਲਦਾ, ਉਹ ਸਿਰਫ਼ ਦੋ-ਚਾਰ ਦਿਨਾਂ ਵਿੱਚ ਹੀ ਅੱਧੀ ਛੁੱਟੀ ਵੇਲੇ ਸਾਰੇ ਪੈਸੇ ਉਡਾ ਦਿੰਦਾ ਡੰਡੀ। ਇਸ ਵਾਰ ਉਸ ਨੂੰ ਜਿਹੜਾ ਜੇਬ ਖ਼ਰਚ ਮਿਲਿਆ, ਉਸ ਨੂੰ ਕਿਵੇਂ ਖ਼ਰਚਣਾ ਹੈ, ਇਸ ਬਾਰੇ ਉਸ ਨੇ ਪਹਿਲਾਂ ਹੀ ਸੋਚਿਆ ਹੋਇਆ ਸੀ ਡੰਡੀ। ਸੁਣ ਲਓ, ਦੋ ਸੌ ਦੀ ਪਿਚਕਾਰੀ, ਸੌ ਰੁਪਏ ਦੇ ਰੰਗ, ਪੰਜਾਹ ਰੁਪਏ ਦੇ ਗੁਬਾਰੇ ਅਤੇ ਸੌ ਰੁਪਏ ਦੇ ਡੰਡੀ। ਸ਼ਾਮ ਨੂੰ ਜਦੋਂ ਰਾਹੁਲ ਟਿਊਸ਼ਨ ਪੜ੍ਹ ਕੇ ਘਰ ਆ ਰਿਹਾ ਸੀ ਤਾਂ ਪਾਰਕ ਕੋਲ ਉਸ ਨੂੰ ਸੜਕ ਉੱਤੇ ਪਿਆ ਪਰਸ ਦਿਖਾਈ ਦਿੱਤਾ ਡੰਡੀ। ਉਸ ਨੇ ਪਰਸ ਚੁੱਕਿਆ ਅਤੇ ਖੋਲ੍ਹ ਕੇ ਦੇਖਿਆ ਤਾਂ ਉਸ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ ਡੰਡੀ। ਉਸ ਵਿੱਚ ਪੰਜ-ਪੰਜ ਸੌ ਰੁਪਏ ਦੇ ਚਾਰ ਨੋਟ ਸਨ ਡੰਡੀ। ਰਾਹੁਲ ਨੇ ਇੱਧਰ-ਉੱਧਰ ਦੇਖਿਆ ਅਤੇ ਮਨ ਹੀ ਮਨ ਕਿਲਕਾਰੀ ਮਾਰੀ, ਹੁਣ ਆਏਗਾ ਮਜ਼ਾ ਤਾਂ ਡੰਡੀ। ਉਸ ਦੇ ਕਦਮ ਘਰ ਵੱਲ ਤੇਜ਼ੀ ਨਾਲ ਵਧਣ ਲੱਗੇ ਡੰਡੀ। ਮੰਮਾ ਦੇਖੋ, ਮੈਂ ਮਾਲਾਮਾਲ ਹੋ ਗਿਆ ਹਾਂ ਡੰਡੀ। ਹੁਣ ਮੇਰੀ ਹੋਲੀ ਦੇਖਣਾ, ਖੂਬ ਖੇਡਾਂਗਾ ਡੰਡੀ। ਦੋਸਤ ਦੰਗ ਰਹਿ ਜਾਣਗੇ ਡੰਡੀ। ਰੈਡੀ। ਕਿਸੇ ਕੋਲ ਇੰਨੇ ਰੰਗ ਨਹੀਂ ਹੋਣਗੇ ਡੰਡੀ। ਸਭ ਤੋਂ ਵੱਡੀ ਪਿਚਕਾਰੀ ਤਾਂ ਮੇਰੀ ਹੀ ਹੋਵੇਗੀ ਡੰਡੀ। ਰਾਹੁਲ ਦੀ ਮੰਮੀ ਨੇ ਪਰਸ ਦੇਖਿਆ ਅਤੇ ਨੋਟ ਕੱਢ ਕੇ ਗਿਣੇ ਡੰਡੀ। ਪੂਰੇ ਦੋ ਹਜ਼ਾਰ ਰੁਪਏ ਸਨ ਡੰਡੀ। ਤੈਨੂੰ ਇਹ ਇਸ ਪਰਸ ਵਿੱਚੋਂ ਕੁਝ ਹੋਰ ਵੀ ਮਿਲਿਆ ਹੈ? ਮੰਮੀ ਨੇ ਪੁੱਛਿਆ। ਡੰਡੀ। ਰਾਹੁਲ ਨੇ ਥੋੜ੍ਹੀ ਹੈਰਾਨੀ ਨਾਲ ਪੁੱਛਿਆ, ਕੀ ਮਤਲਬ ਮੰਮਾ ਪ੍ਰਸ਼ਨ ਚਿੰਨ੍ਹ। ਮੰਮੀ ਬੋਲੇ, ਮੇਰਾ ਮਤਲਬ ਜਿਸ ਵਿਅਕਤੀ ਦਾ ਇਹ ਪਰਸ ਹੈ, ਕੀ ਉਸ ਦਾ ਕੋਈ ਪਛਾਣ ਪੱਤਰ ਜਾਂ ਹੋਰ ਕੋਈ ਕਾਗਜ਼ਾਤ ਇਸ ਪਰਸ ਦੀ ਕਿਸੇ ਜੇਬ ਵਿੱਚੋਂ ਮਿਲੇ ਪ੍ਰਸ਼ਨ ਚਿੰਨ੍ਹ। ਰਾਹੁਲ ਬੋਲਿਆ, ਨਹੀਂ, ਹੋਰ ਕੁਝ ਨਹੀਂ ਹੈ। ਡੰਡੀ। ਮੈਂ ਇਸ ਪਰਸ ਦੀਆਂ ਅੰਦਰ ਬਾਹਰ ਦੀਆਂ ਸਾਰੀਆਂ ਜੇਬਾਂ ਵੇਖ ਲਈਆਂ ਨੇ। ਡੰਡੀ। ਮੰਮੀ ਬੋਲੇ, ਉਹ ਜਿਸ ਵਿਚਾਰੇ ਦਾ ਇਹ ਪਰਸ ਹੋਵੇਗਾ, ਉਸ ਦਾ ਤਾਂ ਨੁਕਸਾਨ ਹੋ ਗਿਆ ਹਨਾ ਪ੍ਰਸ਼ਨ ਚਿੰਨ੍ਹ। ਹੁਣ ਉਸ ਦਾ ਪਤਾ ਵੀ ਨਹੀਂ ਲੱਗ ਸਕਦਾ। ਡੰਡੀ। ਮੰਮੀ ਕੁਝ ਦੇਰ ਤੱਕ ਸੋਚਦੇ ਰਹੇ। ਡੰਡੀ। ਫਿਰ ਕਹਿਣ ਲੱਗੇ, ਹਾਂ, ਇਹਨਾਂ ਰੁਪਈਆਂ ਨੂੰ ਕਿਸੇ ਹੋਰ ਦੀ ਖੁਸ਼ੀ ਲਈ ਇਸਤੇਮਾਲ ਕਰ ਸਕਦੇ ਹਾਂ। ਡੰਡੀ। ਉਹ ਕਿਵੇਂ ਮੰਮੀ? ਰਾਹੁਲ ਨੇ ਉਤਸੁਕਤਾ ਨਾਲ ਪੁੱਛਿਆ। ਡੰਡੀ। ਚਲੋ ਬਾਜ਼ਾਰ ਚੱਲੀਏ, ਮੰਮੀ ਨੇ ਕਿਹਾ। ਡੰਡੀ। ਰਾਹੁਲ ਹੈਰਾਨੀ ਨਾਲ ਮੰਮੀ ਵੱਲ ਵੇਖ ਰਿਹਾ ਸੀ। ਡੰਡੀ। ਮੰਮੀ ਉਸ ਨੂੰ ਜੋ ਜੋ ਕਹਿ ਰਹੇ ਸਨ, ਉਹ ਉਵੇਂ ਹੀ ਕਰੀ ਜਾ ਰਿਹਾ ਸੀ। ਡੰਡੀ। ਰਾਹੁਲ ਨੇ ਮੰਮੀ ਦੇ ਕਹਿਣ ਉੱਤੇ ਪੰਜਾਹ ਪੰਜਾਹ ਰੁਪਏ ਵਾਲੀਆਂ ਵੀਹ ਪਿਚਕਾਰੀਆਂ ਖਰੀਦੀਆਂ। ਡੰਡੀ। ਅਲੱਗ-ਅਲੱਗ ਤਰ੍ਹਾਂ ਦੇ ਰੰਗ ਅਤੇ ਗੁਬਾਰਿਆਂ ਦੇ ਪੈਕਟ। ਡੰਡੀ। ਕੁਝ ਚਾਕਲੇਟਾਂ ਵੀ।